ਕਿਸ ਅੱਗੇ ਦਿਲ ਖੋਲ੍ਹ ਰੱਖ ਦੇਵਾਂ ਦੋਸਤਾ ਮੈਂ, ਕਿਸ ਅੱਗੇ ਦਿਲ ਖੋਲ੍ਹ ਰੱਖ ਦੇਵਾਂ ਦੋਸਤਾ ਮੈਂ, ਆਮ ਹੀ ਨੇ ਸਾਰੇ ਇੱਥੇ, ਕੋਈ ਵੀ ਨਾ ਖਾਸ ਹੈ। ਦੋਸਤੋ, Kaler Amrit ਚੈਨਲ ਤੋਂ ਮੈਂ ਅੰਮ੍ਰਿਤਪਾਲ ਕਲੇਰ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਤੁਹਾਡੇ ਲਈ ਲੈ ਕੇ ਹਾਜ਼ਰ ਹੋਈ ਹਾਂ ਸੀਰਾ ਗਰੇਵਾਲ ਰੌਂਤਾ ਦੀ ਇਹ ਕਵਿਤਾ। ਸੀਰਾ ਰੌਂਤਾ ਗਰੇਵਾਲ ਬਾਰੇ ਮੈਂ ਜੇ ਦੱਸ ਦੇਵਾਂ ਤਾਂ ਇੱਕ ਕ੍ਰਾਂਤੀਕਾਰੀ ਕਵੀ ਨੇ, ਇੱਕ ਕ੍ਰਾਂਤੀਕਾਰੀ ਗੀਤਕਾਰ ਨੇ ਤੇ ਇਹਨਾਂ ਦੀ ਬੜੀ ਹੀ ਮਸ਼ਹੂਰ ਕਵਿਤਾ ਜੋ ਇਹਨਾਂ ਨੇ ਕਬਿੱਤ ਦੇ ਵਿੱਚ ਲਿਖੀ ਹੈ। ਤੇ ਲਓ ਜੀ, ਆਪਾਂ ਆਨੰਦ ਮਾਣਦੇ ਹਾਂ। ਜ਼ਿੰਦਗੀ ਦੀ ਰੁੱਤ ਹੁਣ ਡਾਢੀ ਹੀ ਉਦਾਸ ਲੱਗੇ, ਜ਼ਿੰਦਗੀ ਦੀ ਰੁੱਤ ਹੁਣ ਡਾਢੀ ਹੀ ਉਦਾਸ ਲੱਗੇ, ਬੁੱਲ੍ਹਾਂ ਵਿੱਚ ਬੱਝੀ ਹੋਈ ਚੁੱਪ ਕੋਈ ਖਾਸ ਹੈ। ਨਾਤਿਆਂ ਦੀ ਭੀੜ ਵਿੱਚੋਂ ਜਿਹੜਾ ਕੁਝ ਮਿਲਿਆ ਨਾ, ਨਾਤਿਆਂ ਦੀ ਭੀੜ ਵਿੱਚੋਂ ਜਿਹੜਾ ਕੁਝ ਮਿਲਿਆ ਨਾ, ਦੋਸਤਾਂ ਦੀ ਦੁਨੀਆ 'ਚ ਉਸ ਦੀ ਤਲਾਸ਼ ਹੈ। ਇਮਤਿਹਾਨ ਜ਼ਿੰਦਗੀ ਨੇ ਲਏ ਕਈ ਵਾਰੀ, ਇਮਤਿਹਾਨ ਜ਼ਿੰਦਗੀ ਨੇ ਲਏ ਕਈ ਵਾਰੀ, ਪਤਾ ਨਹੀਂ ਬੰਦਾ ਅਜੇ ਫੇਲ ਹੈ ਜਾਂ ਪਾਸ ਹੈ। ਡੰਗਦੇ ਰਹੇ ਨੇ ਉਹੀ ਬਣ ਪਰਛਾਵੇਂ ਜਿਹੜੇ, ਖੁਦ ਉੱਤੇ ਵੀ ਨਾ ਰਿਹਾ ਹੁਣ ਵਿਸ਼ਵਾਸ ਹੈ। ਕਿਸ ਅੱਗੇ ਦਿਲ ਖੋਲ੍ਹ ਰੱਖ ਦੇਵਾਂ ਦੋਸਤਾ ਮੈਂ, ਕਿਸ ਅੱਗੇ ਦਿਲ ਖੋਲ੍ਹ ਰੱਖ ਦੇਵਾਂ ਦੋਸਤਾ ਮੈਂ, ਆਮ ਹੀ ਨੇ ਸਾਰੇ ਇੱਥੇ, ਕੋਈ ਵੀ ਨਾ ਖਾਸ ਹੈ। ਮਸ਼ਹੂਰ ਹੋ ਕੇ ਜਿਉਣਾ ਮਜ਼ਾ ਜਾਂਦਾ ਰਿਹਾ ਸਾਰਾ, ਗੁੰਮਨਾਮ ਹੋ ਜੀਣ ਦਾ ਹੋਇਆ ਅਭਿਆਸ ਹੈ। ਟੁੱਟ ਚੁੱਕੀ ਜਿੰਦ ਤਾਈਂ ਦੇਵਾਂ ਕਾਹਦਾ ਆਸਰਾ ਮੈਂ, ਟੁੱਟ ਚੁੱਕੀ ਜਿੰਦ ਤਾਈਂ ਦੇਵਾਂ ਕਾਹਦਾ ਆਸਰਾ ਮੈਂ, ਆਸਰੇ ਦੇ ਉੱਤੇ ਵੀ ਨਾ ਰਿਹਾ ਵਿਸ਼ਵਾਸ ਹੈ। ਤੁਰਦੇ ਹਾਂ ਜਾਂਦੇ ਰਾਹ ਤੇ ਮਿਲੇਗੀ ਮੰਜ਼ਿਲ ਵੇਖੀਂ, ਮਾਰ ਲੈਂਦੇ ਹਾਂ ਉਡਾਰੀ ਖੁੱਲ੍ਹਾ ਪਿਆ ਆਕਾਸ਼ ਹੈ। ਚੱਲ ਛੱਡ ਪਰ੍ਹਾਂ ਸੀਰੇ ਲੈ ਨਿਸ਼ਾਨਾ ਮਿੱਥ ਕੋਈ, ਚੱਲ ਛੱਡ ਪਰ੍ਹਾਂ ਸੀਰੇ ਲੈ ਨਿਸ਼ਾਨਾ ਮਿੱਥ ਕੋਈ, ਜ਼ਿੰਦਗੀ ਨੂੰ ਮਾਣ ਪੂਰਾ ਜ਼ਿੰਦਗੀ ਹੀ ਆਸ ਹੈ, ਜ਼ਿੰਦਗੀ ਨੂੰ ਮਾਣ ਪੂਰਾ ਜ਼ਿੰਦਗੀ ਹੀ ਆਸ ਹੈ। ਧੰਨਵਾਦ।